Kaler Amrit ਚੈਨਲ ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ ਮੈਂ ਜਾਣੀ ਕਿ ਅੰਮ੍ਰਿਤਪਾਲ ਕਲੇਰ ਸਵਾਗਤ ਕਰਦੀ ਹਾਂ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਮੈਂ ਤੁਹਾਡੇ ਲਈ ਇਸ ਚੈਨਲ ਦੇ ਉੱਤੇ ਪੇਸ਼ ਕਰ ਰਹੀ ਹਾਂ ਮੇਰੀ ਪਹਿਲੀ ਮੁਹੱਬਤ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਹੈ ਪੰਜਾਬੀ ਦੇ ਬਹੁ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ ਤੇ ਅੱਜ ਤੁਹਾਡੇ ਲਈ ਇਸ ਕਿਤਾਬ ਦੇ ਵਿੱਚੋਂ ਜਿਸ ਲੇਖਕ, ਸਾਹਿਤਕਾਰ ਔਰ ਆਲੋਚਕ ਦੀ ਪਹਿਲੀ ਮੁਹੱਬਤ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਾਂਗੀ, ਉਹ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਿਰੰਜਣ ਬੋਹਾ ਜੀ। ਸ਼੍ਰੀ ਨਿਰੰਜਣ ਬੋਹਾ ਜੀ ਨੇ ਆਪਣੀ ਪਹਿਲੀ ਮੁਹੱਬਤ ਨੂੰ ਜੋ ਸ਼ਬਦ ਦਿੱਤੇ ਨੇ, ਜੋ ਅਹਿਸਾਸ ਦਿੱਤੇ ਨੇ, ਉਸ ਦਾ ਨਾਮ ਉਹਨਾਂ ਨੇ ਰੱਖਿਆ ਹੈ ਮੈਂ ਇੱਕ ਕਵਿਤਾ ਲਿਖੀ। ਤੇ ਆਓ ਫਿਰ ਆਪਾਂ ਦੇਖਦੇ ਹਾਂ ਕਿ ਸ਼੍ਰੀ ਨਿਰੰਜਣ ਬੋਹਾ ਜੀ ਦੀ ਜਿਹੜੀ ਪਹਿਲੀ ਮੁਹੱਬਤ ਆ, ਉਹ ਕਿਸ ਮੁਕਾਮ ਤੇ ਪਹੁੰਚਦੀ ਹੈ। ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਮੈਂ ਇੱਕ ਕਵਿਤਾ ਲਿਖੀ। ਉਮਰ ਦੀ ਪ੍ਰੌੜ੍ਹ ਅਵਸਥਾ ਵਿੱਚ ਪਹੁੰਚ ਕੇ ਆਪਣੀ ਪਹਿਲੀ ਮੁਹੱਬਤ ਬਾਰੇ ਲਿਖਣਾ ਚਲੰਤ ਮਾਮਲਿਆਂ ਤੇ ਅਖਬਾਰੀ ਲੇਖ ਲਿਖਣ ਵਰਗਾ ਆਸਾਨ ਨਹੀਂ ਹੁੰਦਾ। ਸਗੋਂ ਇਸ ਬਾਰੇ ਲਿਖਣ ਲਈ ਮਨ ਬਣਾਉਣ ਵੇਲੇ ਵੀ ਡੂੰਘੀ ਮਾਨਸਿਕ ਕਸ਼ਮਕਸ਼ ਵਿੱਚੋਂ ਲੰਘਣਾ ਪੈਂਦਾ ਹੈ। ਇਸ ਵਿਸ਼ੇ ਤੇ ਲਿਖਾਂ ਜਾਂ ਨਾ ਲਿਖਾਂ ਦੇ ਡੂੰਘੇ ਦਵੰਦ ਵਿੱਚੋਂ ਲੰਘਣ ਤੋਂ ਬਾਅਦ ਹੀ ਮੇਰੇ ਦਿਲ ਤੇ ਦਿਮਾਗ ਦੋਵਾਂ ਨੇ ਮਿਲ ਕੇ ਮੈਨੂੰ ਮੇਰੀ ਪਹਿਲੀ ਮੁਹੱਬਤ ਬਾਰੇ ਲਿਖਣ ਦੀ ਇਜਾਜ਼ਤ ਦਿੱਤੀ ਹੈ। ਕੁਝ ਲਿਖਣਾ ਹੀ ਤਾਂ ਹੈ, ਤਾਂ ਫਿਰ ਡਰ ਡਰ ਕੇ ਕਿਉਂ ਲਿਖਿਆ ਜਾਵੇ ਕਿ ਮੇਰੀ ਲਿਖਤ ਪੜ੍ਹ ਕੇ ਮੇਰਾ ਨੇੜਲਾ ਸਮਾਜ ਮੇਰੇ ਬਾਰੇ ਕੀ ਸੋਚੇਗਾ? ਵੈਸੇ ਹੀ ਆਪਣੇ ਪਲੇਠੇ ਕਹਾਣੀ ਸੰਗ੍ਰਹਿ ਪੂਰਾ ਮਰਦ ਵਿਚਲੀ ਇੱਕ ਕਹਾਣੀ ਦਿਸ ਹੱਦੇ ਹੋਰ ਵੀ ਨੇ ਰਾਹੀਂ ਅਸਿੱਧੇ ਢੰਗ ਨਾਲ ਮੈਂ ਆਪਣੇ ਪਹਿਲੇ ਪਿਆਰ ਦੀ ਬਾਤ ਵੀ ਪਾ ਚੁੱਕਾ ਹਾਂ। ਜੇ ਹੁਣ ਸਿੱਧੇ ਰੂਪ ਵਿੱਚ ਵੀ ਇਸ ਬਾਰੇ ਕੁਝ ਲਿਖਾਂ ਦਿਆਂ ਤਾਂ ਇਸ ਉਮਰ ਵਿੱਚ ਸਮਾਜ ਕਿਹੜਾ ਮੇਰਾ ਹੁੱਕਾ ਪਾਣੀ ਛੇਕ ਦੇਵੇਗਾ? ਹੁਣ ਤਾਂ ਸਮਾਜ ਦੀ ਸੋਚ ਇਸ ਮਾਮਲੇ ਵਿੱਚ ਪਹਿਲਾਂ ਜਿੰਨੀ ਸੰਕੀਰਣ ਵੀ ਨਹੀਂ ਰਹੀ। ਜਦੋਂ ਮੈਂ ਆਰਸੀ ਪਬਲਿਸ਼ਰਸ ਲਈ ਕਹਾਣੀ ਸੰਗ੍ਰਹਿ ਸਿਰਫ ਮੁਹੱਬਤ ਦਾ ਸੰਪਾਦਨ ਕਰ ਰਿਹਾ ਸਾਂ ਤੇ ਮੇਰੇ ਜ਼ਿਹਨ ਵਿੱਚ ਇਹ ਗੱਲ ਵਾਰ-ਵਾਰ ਆਉਂਦੀ ਰਹੀ ਕਿ ਮੈਨੂੰ ਹੁਣ ਆਪਣੇ ਪਹਿਲੇ ਮੁਹੱਬਤੀ ਅਹਿਸਾਸਾਂ ਦੀ ਉੱਚਤਾ ਤੇ ਸੁੱਚਤਾ ਨੂੰ ਸਿੱਧੇ ਰੂਪ ਵਿੱਚ ਵੀ ਨਸ਼ਰ ਕਰ ਦੇਣਾ ਚਾਹੀਦਾ ਹੈ। ਕੋਈ ਇਸ ਬਾਰੇ ਕੀ ਸੋਚਦਾ ਹੈ, ਇਸ ਉਸ ਦਾ ਮਸਲਾ ਹੈ, ਮੈਂ ਇਸ ਤੋਂ ਕੀ ਲੈਣਾ? ਨਾਲੇ ਜਦੋਂ ਲੇਖਕ ਸੋਚ-ਸੋਚ ਕੇ ਅਤੇ ਪੜਤਾ ਲਾ ਲਾ ਕੇ ਲਿਖਣ ਲੱਗ ਪਵੇ, ਉਹ ਲੇਖਕ ਨਹੀਂ ਰਹਿੰਦਾ, ਸਗੋਂ ਬਨਾਵਟੀ ਤੇ ਨਕਲੀ ਸਮਾਨ ਵੇਚਣ ਵਾਲਾ ਪਰਚੂਨੀਆ ਬਣ ਜਾਂਦਾ ਹੈ। ਭਾਵੇਂ 45 ਸਾਲ ਪਹਿਲੋਂ ਦੇ ਮੁਹੱਬਤੀ ਅਹਿਸਾਸਾਂ ਨੂੰ ਸ਼ੁੱਧਤਾ ਤੇ ਸਮੁੱਚਤਾ ਸਮੇਤ ਪੇਸ਼ ਕਰਨਾ ਮੇਰੇ ਲਈ ਔਖਾ ਕੰਮ ਹੈ, ਪਰ ਇਹਨਾਂ ਅਹਿਸਾਸਾਂ ਨੂੰ ਸੰਭਾਲੀ ਬੈਠੇ ਮੇਰੇ ਦਿਲ ਦੇ ਨਰਮ ਕੋਨੇ ਮੈਨੂੰ ਵਿਸ਼ਵਾਸ ਦਿਵਾ ਰਹੇ ਨੇ ਕਿ ਤੂੰ ਕੋਸ਼ਿਸ਼ ਤਾਂ ਕਰ।
ਅਸੀਂ ਤੇਰਾ ਪੂਰਾ ਸਾਥ ਦੇਵਾਂਗੇ। ਉਸ ਤੋਂ ਵਿਛੜਿਆਂ ਮੁੱਦਤਾਂ ਬੀਤ ਗਈਆਂ ਨੇ। ਹੁਣ ਤਾਂ ਮੇਰੇ ਚੇਤਿਆਂ 'ਚੋਂ ਉਸ ਦੇ ਨਕਸ਼ ਵੀ ਧੁੰਦਲੇ ਪੈਂਦੇ ਜਾ ਰਹੇ ਨੇ। ਜੇ ਉਹ ਦੁਨੀਆ ਵਿੱਚ ਹੈ ਤਾਂ ਉਸ ਦੀ ਉਮਰ ਹੁਣ 65 ਸਾਲ ਦੀ ਹੋਵੇਗੀ। 45 ਸਾਲਾਂ ਵਿੱਚ ਬਹੁਤ ਸਾਰਾ ਪਾਣੀ ਪੁਲਾਂ ਹੇਠੋਂ ਵਹਿ ਗਿਆ। ਫਿਰ ਵੀ ਮੇਰਾ ਦਿਲ ਕਰਦਾ, ਕਹਿੰਦਾ ਹੈ ਕਿ ਜੇ ਅਸੀਂ ਜ਼ਿੰਦਗੀ ਦੇ ਕਿਸੇ ਮੋੜ ਤੇ ਸਬੱਬੀ ਮਿਲ ਜਾਈਏ ਤਾਂ ਅਸੀਂ ਇੱਕ ਦੂਜੇ ਨੂੰ ਪਹਿਲੀ ਨਜ਼ਰੇ ਹੀ ਪਛਾਣ ਲਵਾਂਗੇ। ਭਾਵੇਂ ਸਾਡੀ ਸਮਾਜਿਕ ਸਥਿਤੀ ਤੇ ਬਦਲਦੇ ਹਾਲਾਤ ਮੁਤਾਬਕ ਸਾਡੇ ਵਿਚਲੀ ਗੱਲਬਾਤ ਇੱਕ ਦੂਜੇ ਦੇ ਪਰਿਵਾਰ ਦਾ ਰਸਮੀ ਸੁੱਖ ਸਾਂਦ ਪੁੱਛਣ ਤੱਕ ਹੀ ਸੀਮਤ ਰਹੇਗੀ, ਫਿਰ ਵੀ ਦਿਲ ਕਰਦਾ ਹੈ ਕਿ ਜੀਵਨ ਦੇ ਕਿਸੇ ਮੋੜ ਤੇ ਉਸ ਨਾਲ ਮੇਲ ਹੀ ਹੋ ਜਾਵੇ। ਸਮਾਜ ਵਿੱਚ ਵਿਚਰਦਿਆਂ ਜਿੰਨੇ ਵੀ ਲੋਕਾਂ ਨਾਲ ਮੇਰੇ ਮੋਹ ਮੁਹੱਬਤੀ ਸੰਬੰਧ ਜੁੜਦੇ ਨੇ, ਪਤਾ ਨਹੀਂ ਕਿਉਂ ਉਹ ਮੈਨੂੰ ਆਪਣੀ ਪਹਿਲੀ ਮੁਹੱਬਤ ਦਾ ਹੀ ਵਿਸਥਾਰ ਸਿਰਜਦੇ ਮਹਿਸੂਸ ਹੁੰਦੇ ਨੇ। ਮੇਰੀ ਪਹਿਲੀ ਮੁਹੱਬਤ ਦੇ ਕੇਂਦਰ ਵਿੱਚ ਰਹੀ ਉਸ ਕੁੜੀ ਬਾਰੇ ਜਿੰਨਾ ਕੁ ਮੈਂ ਜਾਣਦਾ ਹਾਂ, ਉਸ ਅਨੁਸਾਰ ਉਸ ਦੇ ਸਿਰ ਤੇ ਪਿਓ ਦੇ ਹੱਥ ਦੀ ਨਿੱਘੀ ਛਾਂ ਨਹੀਂ ਸੀ ਤੇ ਉਹ ਅੱਤ ਸੰਕੋਚਵੇਂ ਜਿਹੇ ਪੇਂਡੂ ਮਾਹੌਲ ਵਿੱਚ ਆਪਣੀ ਵਿਧਵਾ ਮਾਂ ਤੇ ਭਰਾ ਭਰਜਾਈ ਨਾਲ ਰਹਿ ਰਹੀ ਸੀ। ਭਰਾ ਦੇ ਘਰ ਵਿੱਚ ਵੀ ਗੋਡੇ-ਗੋਡੇ ਗੁਰਬਤ ਸੀ। ਇਸ ਲਈ ਉਸ ਦੇ ਜੀਵਨ ਵਿੱਚ ਵੀ ਉਮੀਦ ਦੀ ਰੌਸ਼ਨੀ ਘੱਟ ਤੇ ਨਿਰਾਸ਼ਾ ਦਾ ਹਨੇਰਾ ਵੱਧ ਸੀ। ਭਾਵੇਂ ਉਸ ਦੇ ਸੁਪਨਿਆਂ ਦੇ ਪਰਵਾਜ਼ ਭਰਨ ਲਈ ਆਕਾਸ਼ ਬਹੁਤ ਛੋਟਾ ਸੀ, ਪਰ ਉਸ ਅੰਦਰਲੀਆਂ ਜ਼ਿੰਦਗੀ ਨੂੰ ਜ਼ਿੰਦਗੀ ਵਾਂਗ ਹੀ ਜਿਉਣ ਦੀਆਂ ਇੱਛਾਵਾਂ ਕਾਲਪਨਿਕ ਉਡਾਰੀ ਜ਼ਰੂਰ ਮਾਰ ਲੈਂਦੀਆਂ ਸਨ। ਭਾਵੇਂ ਪੇਂਡੂ ਸਮਾਜ ਵਿਚਲੀ ਸੰਕੀਰਨਤਾ ਨੇ ਉਸ ਤੇ ਕੁੜੀ ਹੋਣ ਦਾ ਇਲਜ਼ਾਮ ਲਾ ਕੇ ਉਸ ਨੂੰ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਕੀਤਾ ਹੋਇਆ ਸੀ, ਪਰ ਉਸ ਦੀਆਂ ਕਲਪਨਾਵਾਂ ਇਸ ਕੈਦ ਤੋਂ ਮੁਕਤ ਸਨ। 2 ਸਾਲ ਤਾਂ ਉਸ ਨੇੜਲੇ ਕਾਲਜ ਵਿੱਚ ਪੜ੍ਹਾਈ ਕੀਤੀ ਸੀ ਤੇ ਇਸ ਪੜ੍ਹਾਈ ਦੌਰਾਨ ਹੀ ਉਸ ਅੰਦਰ ਕਵਿਤਾ ਲਿਖਣ ਦੀ ਰੁਚੀ ਵਿਕਸਿਤ ਹੋ ਗਈ ਸੀ। ਘਰ ਦੀ ਗਰੀਬੀ ਨੇ ਉਸ ਦੇ ਕਾਲਜ ਜਾਣ ਦੇ ਅਗਲੇ ਰਸਤੇ ਤਾਂ ਰੋਕ ਲਏ ਸਨ, ਪਰ ਉਸ ਵਾਇਆ ਬਠਿੰਡਾ ਪ੍ਰਾਈਵੇਟ ਤੌਰ ਤੇ ਆਪਣੀ ਪੜ੍ਹਾਈ ਜਾਰੀ ਰੱਖੀ ਹੋਈ ਸੀ ਤੇ ਕਵਿਤਾ ਲਿਖਣ ਤੋਂ ਮਿਲਣ ਵਾਲੀ ਮਾਨਸਿਕ ਸੰਤੁਸ਼ਟੀ ਵੀ ਉਸ ਦਾ ਹਾਸਲ ਬਣੀ ਹੋਈ ਸੀ। ਇਹ ਉਸ ਦੀ ਕਵਿਤਾ ਹੀ ਸੀ ਜਿਸ ਨੇ ਇੱਕ ਛੋਟੀ ਜਿਹੀ ਮੁਲਾਕਾਤ ਦੌਰਾਨ ਉਸ ਨੂੰ ਮੇਰੀਆਂ ਨਜ਼ਰਾਂ ਵਿੱਚ ਸਧਾਰਨ ਕੁੜੀ ਤੋਂ ਅਸਾਧਾਰਨ ਕਵਿੱਤਰੀ ਬਣਾ ਦਿੱਤਾ ਸੀ। ਉਹਦੇ ਨਾਲ ਮੇਰੀ ਪਹਿਲੀ ਮੁਲਾਕਾਤ ਨੇੜਲੇ ਪਿੰਡ ਦੇ ਇੱਕ ਕਾਮਰੇਡ ਦੋਸਤ ਦੇ ਘਰ ਹੋਈ ਸੀ। "ਵੀਰ ਜੀ, ਇਸ ਨੂੰ ਕਵਿਤਾ ਲਿਖਣ ਦਾ ਸ਼ੌਕ ਹੈ, ਤੁਸੀਂ ਥੋੜ੍ਹੀ ਬਹੁਤੀ ਇਸ ਦੀ ਮਦਦ ਕਰ ਦਿਆ ਕਰਨਾ।" ਮੇਰੇ ਕਾਮਰੇਡ ਦੋਸਤ ਦੀ ਪਤਨੀ ਨੇ ਉਸ ਨਾਲ ਮੇਰੀ ਜਾਣ ਪਛਾਣ ਕਰਵਾਈ ਸੀ। ਉਮਰ ਵਿੱਚ ਉਹ ਮੈਥੋਂ 5-6 ਸਾਲ ਛੋਟੀ ਸੀ। ਮੈਂ ਉਦੋਂ ਆਪਣੇ ਵਿਦਿਆਰਥੀ ਜੀਵਨ ਵਿੱਚੋਂ ਲੰਘ ਕੇ ਫੋਟੋ ਸਟੂਡੀਓ ਖੋਲ੍ਹ ਲਿਆ ਸੀ। ਮੇਰੀਆਂ ਕਵਿਤਾਵਾਂ ਤੇ ਕਹਾਣੀਆਂ ਉਦੋਂ ਅਖਬਾਰਾਂ, ਮੈਗਜ਼ੀਨਾਂ ਵਿੱਚ ਆਮ ਛਪਣ ਲੱਗ ਪਈਆਂ ਸਨ ਤੇ ਲੇਖਕ ਵਜੋਂ ਮੇਰੀ ਪਛਾਣ ਬਣਦੀ ਜਾ ਰਹੀ ਸੀ। ਦੋਸਤ ਦੀ ਪਤਨੀ ਵੱਲੋਂ ਉਸ ਦੀ ਕਵਿਤਾ ਲਿਖਣ ਦੀ ਗੱਲ ਸੁਣ ਕੇ ਮੈਂ ਇਹ ਸੋਚ ਕੇ ਮੁਸਕਰਾ ਪਿਆ ਸਾਂ ਕਿ ਸਕੂਲਾਂ ਕਾਲਜਾਂ ਦੇ ਅੱਲ੍ਹੜ ਉਮਰ ਦੇ ਹੋਰ ਮੁੰਡੇ ਕੁੜੀਆਂ ਵਾਂਗ ਆਪਣੀ ਇਸ ਦੀ ਕਵਿਤਾ ਵਿੱਚ ਆਪਣੇ ਅੰਦਰਲੀ ਬੇਸਿਰਨਾਵੀਂ ਭਾਵੁਕਤਾ ਨੂੰ ਪਿਆਰ ਦਾ ਨਾਂ ਦੇ ਕੇ ਕੀਰਨੇ ਪਾਏ ਹੋਣਗੇ। ਸ਼ਾਇਦ ਉਸ ਸਮੇਂ ਮੇਰੇ ਅੰਦਰ ਉਸ ਤੋਂ ਸੀਨੀਅਰ ਕਵੀ ਹੋਣ ਦਾ ਹਉਮੈ ਵੀ ਸੀ।
ਇਸ ਲਈ ਮੈਂ ਸਿਰਫ ਉਸ ਦਾ ਦਿਲ ਰੱਖਣ ਲਈ ਹੀ ਉਸ ਦੀਆਂ ਕਵਿਤਾਵਾਂ ਪੜ੍ਹਨ ਲਈ ਹਾਮੀ ਭਰ ਲਈ ਸੀ। ਪਰ ਉਸ ਬਾਰੇ ਬਣਾਈ ਆਪਣੀ ਇਹ ਧਾਰਨਾ ਉਸ ਵੇਲੇ ਆਪ ਹੀ ਮੈਨੂੰ ਝੁਠਲਾਉਣੀ ਪੈ ਗਈ, ਜਦੋਂ ਉਹ ਸ਼ਰਮਾਕਲ ਤੇ ਨਾਜ਼ੁਕ ਜਿਹੀ ਕੁੜੀ ਇੱਕ ਦਿਨ ਨੋਟਬੁੱਕ ਨੁਮਾ ਡਾਇਰੀ ਵਿੱਚ ਲਿਖੀਆਂ ਕੁਝ ਨਜ਼ਮਾਂ ਲੈ ਕੇ ਸੰਗਦੀ ਸੰਗਦੀ ਮੇਰੇ ਸਟੂਡੀਓ ਵਿੱਚ ਆ ਗਈ। "ਇਹ ਮੇਰੀਆਂ ਕੁਝ ਕਵਿਤਾਵਾਂ ਹਨ, ਨਜ਼ਰ ਮਾਰ ਲੈਣਾ। ਮੈਂ ਅਗਲੇ ਹਫ਼ਤੇ ਆ ਕੇ ਲੈ ਜਾਵਾਂਗੀ। ਕੋਈ ਸੋਧ ਕਰਨ ਵਾਲੀ ਹੋਈ ਤਾਂ ਉਹ ਖੇਚਲ ਵੀ ਕਰ ਲੈਣਾ।" ਉਸ ਦੀਆਂ ਅੱਖਾਂ ਭਰੀ ਮਾਸੂਮੀਅਤ ਸ਼ਰਮ ਨਾਲ ਹੇਠਾਂ ਝੁਕੀਆਂ ਹੋਈਆਂ ਸਨ ਤੇ ਹੱਥਾਂ ਵਿੱਚ ਮਾਮੂਲੀ ਜਿਹਾ ਕਾਂਬਾ ਛਿੜਿਆ ਹੋਇਆ ਸੀ। ਭਾਵੇਂ ਮੇਰੇ ਫੋਟੋ ਸਟੂਡੀਓ ਤੇ ਕੁੜੀਆਂ ਫੋਟੋ ਖਿਚਵਾਉਣ ਆਉਂਦੀਆਂ ਸਨ, ਪਰ ਕੋਈ ਕੁੜੀ ਮੈਨੂੰ ਆਪਣੇ ਤੋਂ ਸੀਨੀਅਰ ਲੇਖਕ ਮੰਨ ਕੇ ਆਪਣੀਆਂ ਕਵਿਤਾਵਾਂ ਬਾਰੇ ਵਿਚਾਰ ਕਰਨ ਲਈ ਮੇਰੇ ਕੋਲ ਪਹਿਲੀ ਵਾਰ ਆਈ ਸੀ। ਕਿਸੇ ਇਕੱਲੀ ਕੁੜੀ ਸਮਾਜ, ਜਿਸ ਨਾਲ ਮੇਰਾ ਕੋਈ ਰਿਸ਼ਤਾ ਵੀ ਨਹੀਂ ਸੀ ਸਵੀਕਾਰਦਾ, ਨਾਲ ਖੁੱਲ੍ਹੇ ਮਾਹੌਲ ਵਿੱਚ ਗੱਲ ਕਰਨੀ ਜਾਂ ਉਸ ਨੂੰ ਕੋਈ ਸਲਾਹ ਦੇਣੀ ਉਦੋਂ ਮੇਰੇ ਲਈ ਇਹ ਵੀ ਇਮਤਿਹਾਨ ਦੀ ਘੜੀ ਸੀ। ਭਾਵੇਂ ਮੁੰਡੇ ਕੁੜੀ ਦਾ ਇਕੱਠੇ ਬੈਠਣਾ ਆਮ ਜਿਹੀ ਗੱਲ ਹੈ, ਪਰ 45 ਸਾਲ ਪਹਿਲਾਂ ਛੋਟੇ ਜਿਹੇ ਕਸਬੇ ਵਿੱਚ ਇਸ ਨੂੰ ਸਹਿਜ ਰੂਪ ਵਿੱਚ ਵੀ ਨਹੀਂ ਸੀ ਲਿਆ ਜਾਂਦਾ। ਜੇ ਅਸੀਂ ਮਿਲ ਕੇ ਬੈਠ ਕੇ ਉਸ ਦੀਆਂ ਕਵਿਤਾਵਾਂ ਤੇ ਵਿਚਾਰ ਚਰਚਾ ਕਰਦੇ ਸਾਂ, ਤਾਂ ਯਕੀਨਨ ਹੀ ਇਹ ਗੱਲ ਉਸ ਲਕਸ਼ਮਣ ਰੇਖਾ ਦੀ ਉਲੰਘਣਾ ਕਰਨ ਵਰਗੀ ਸੀ, ਜਿਹੜੀ ਸਾਡੇ ਦੋਵਾਂ ਦੇ ਪਰਵਰਿਸ਼ ਕਰਨ ਵਾਲੇ ਸਮਾਜਿਕ ਮਾਹੌਲ ਨੇ ਸਾਡੇ ਵਿਚਕਾਰ ਖਿੱਚੀ ਹੋਈ ਸੀ। ਹਫ਼ਤੇ ਕੁ ਬਾਅਦ ਹੀ ਉਹ ਆਪਣੀਆਂ ਕਵਿਤਾਵਾਂ ਵਾਪਸ ਲੈਣ ਲਈ ਮੇਰੇ ਸਟੂਡੀਓ ਤੇ ਆ ਗਈ। ਇਸ ਸਮੇਂ ਦੌਰਾਨ ਮੈਂ ਉਸ ਦੀਆਂ ਕਵਿਤਾਵਾਂ ਘੋਖਵੀਂ ਨਜ਼ਰ ਨਾਲ ਪੜ੍ਹ ਲਈਆਂ ਸਨ। ਮਨੁੱਖੀ ਪ੍ਰਗਤੀ ਵਿੱਚ ਬਾਧਕ ਸਮਾਜਿਕ ਕੀਮਤਾਂ ਤੇ ਵਿਸੰਗਤੀਆਂ ਦਾ ਵਿਰੋਧ ਕਰਨ ਦਾ ਸੰਕਲਪ ਲੈ ਕੇ ਰਚੀਆਂ ਗਈਆਂ ਇਹਨਾਂ ਕਵਿਤਾਵਾਂ ਵਿੱਚੋਂ ਮੈਨੂੰ ਭਵਿੱਖ ਦੀ ਪ੍ਰਤਿਭਾਵਾਨ ਕਵਿੱਤਰੀ ਦੇ ਨਕਸ਼ ਉੱਘੜਦੇ ਦਿਸੇ ਸਨ। ਉਸ ਦੀਆਂ ਕਵਿਤਾਵਾਂ ਦੇ ਚੰਗਾ ਲੱਗਣ ਦਾ ਇੱਕ ਕਾਰਨ ਇਹ ਵੀ ਸੀ ਕਿ ਮੈਂ ਵੀ ਉਸ ਵਾਂਗ ਹੀ ਗਰੀਬੀ ਦੇ ਥਪੇੜੇ ਖਾਂਦਿਆਂ ਹੀ ਜਵਾਨ ਹੋਇਆ ਸਾਂ। ਇਸ ਲਈ ਆਪਣੀਆਂ ਤੇ ਉਸ ਦੀਆਂ ਕਵਿਤਾਵਾਂ ਵਿਚਕਾਰ ਮੈਨੂੰ ਵਿਚਾਰਧਾਰਕ ਨੇੜਤਾ ਦਾ ਅਹਿਸਾਸ ਵੀ ਹੁੰਦਾ ਸੀ। ਉਸ ਦੀਆਂ ਕਵਿਤਾਵਾਂ ਜੀਵਨ ਵਿੱਚ ਦਰਪੇਸ਼ ਮੁਸ਼ਕਲਾਂ ਦਾ ਮੁਕਾਬਲਾ ਬਿਨਾਂ ਕਿਸੇ ਘਬਰਾਹਟ, ਨਿਰਾਸ਼ਾ ਜਾਂ ਉਲਾਰਪਣ ਤੋਂ ਕਰਦੇ ਹੋਏ ਚੰਗੇਰੇ ਭਵਿੱਖ ਦੇ ਸੁਪਨੇ ਬੁਣ ਰਹੀਆਂ ਸਨ। ਉਸ ਬਾਰੇ ਆਪਣੀ ਪਹਿਲੀ ਧਾਰਨਾ ਨੂੰ ਜਦੋਂ ਮੈਂ ਆਪ ਹੀ ਰੱਦ ਕਰ ਦਿੱਤਾ, ਤਾਂ ਮੇਰੇ ਅੰਦਰ ਉਸ ਨਾਲ ਨੇੜਤਾ ਵਧਾਉਣ ਦੀ ਇੱਛਾ ਪੈਦਾ ਹੋਣੀ ਸੁਭਾਵਿਕ ਸੀ। ਪਰ ਨੇੜਤਾ ਨੂੰ ਅਸੀਂ ਦੋਹਾਂ ਕਦੇ ਵੀ ਪ੍ਰਚਲਿਤ ਅਰਥਾਂ ਵਿੱਚ ਨਹੀਂ ਸੀ ਲਿਆ। ਵਿਚਾਰਾਂ ਦੇ ਮੇਲ ਰਾਹੀਂ ਇੱਕ ਦੂਜੇ ਨੂੰ ਪਹਿਚਾਨਣਾ, ਬਸ ਇਹੀ ਸਾਡੀ ਨੇੜਤਾ ਦਾ ਨਾਂ ਸੀ ਤੇ ਇਹੀ ਸਾਡੀ ਨੇੜਤਾ ਦਾ ਆਧਾਰ ਸੀ। ਫਿਰ ਉਹ ਆਪਣੇ ਪਿੰਡ ਤੋਂ 6 ਕੁ ਮੀਲ ਦੂਰ ਚੱਲ ਕੇ ਮੇਰੇ ਸਟੂਡੀਓ ਤੇ ਅਕਸਰ ਆਉਣ ਲੱਗੀ। ਉਸ ਆਪਣੀ ਮਾਂ ਤੇ ਭਰਾ ਨੂੰ ਕਸਬੇ ਦੇ ਇੱਕ ਟਾਈਪ ਸਿਖਲਾਈ ਸੈਂਟਰ ਤੋਂ ਟਾਈਪ ਸਿੱਖਣ ਲਈ ਮਨਾ ਲਿਆ ਸੀ। ਹਰ ਦੂਜੇ ਚੌਥੇ ਦਿਨ ਉਹ ਨਵੀਂ ਕਵਿਤਾ ਲਿਖ ਲਿਆਉਂਦੀ ਤੇ ਉਸ ਦੀ ਕਵਿਤਾ ਦਾ ਪਹਿਲਾ ਪਾਠਕ ਮੈਂ ਹੀ ਹੁੰਦਾ। ਉਹਨੀਂ ਦਿਨੀਂ ਮੇਰੇ ਤੇ ਕਮਿਊਨਿਸਟ ਪਾਰਟੀ ਵੱਲੋਂ ਲਾਈ ਸਕੂਲਿੰਗ ਦਾ ਕਾਫੀ ਅਸਰ ਸੀ। ਇਸ ਲਈ ਮੈਂ ਨੇੜਲੀਆਂ ਸਾਹਿਤ ਸਭਾਵਾਂ ਦੀਆਂ ਮੀਟਿੰਗਾਂ ਵਿੱਚ ਪੜ੍ਹੀਆਂ ਗਈਆਂ ਰਚਨਾਵਾਂ ਦੀ ਮਾਰਕਸਵਾਦੀ ਨਜ਼ਰੀਏ ਤੋਂ ਪੜਚੋਲ ਕਰਨ ਦੇ ਰਾਹ ਵੀ ਪੈ ਚੁੱਕਾ ਸੀ। ਉਹ ਆਪਣੀ ਕਵਿਤਾ ਲਿਖ ਕੇ ਲਿਆਉਂਦੀ ਤੇ ਮੈਂ ਆਪਣੀ ਉਸ ਸਮੇਂ ਦੀ ਸੂਝ ਮੁਤਾਬਕ ਉਸ ਨੂੰ ਸੋਧਣ ਦੇ ਸੁਝਾਅ ਦੇਣ ਦਾ ਵੀ ਯਤਨ ਕਰਦਾ। ਮੈਨੂੰ ਵੀ ਆਪਣੀਆਂ ਲਿਖੀਆਂ ਕਵਿਤਾਵਾਂ ਤੇ ਕਹਾਣੀਆਂ ਉਸ ਨੂੰ ਸੁਣਾ ਕੇ ਮਾਨਸਿਕ ਸਕੂਨ ਮਿਲਦਾ। ਉਸ ਦੀਆਂ ਕੁਝ ਕਵਿਤਾਵਾਂ ਮੈਂ ਮੈਗਜ਼ੀਨ ਤੇ ਅਖਬਾਰਾਂ ਨੂੰ ਛਪਣ ਲਈ ਵੀ ਭੇਜੀਆਂ, ਜੋ ਛਪ ਵੀ ਗਈਆਂ। ਸਾਡੀ ਸਾਹਿਤਕ ਸਾਂਝ ਨੇ ਨਿੱਜੀ ਸਾਂਝ ਵਿੱਚ ਤਬਦੀਲ ਹੋਣਾ ਸ਼ੁਰੂ ਕਰ ਦਿੱਤਾ ਤਾਂ ਅਸੀਂ ਆਪਸ ਵਿੱਚ ਘਰ ਪਰਿਵਾਰ ਦੀਆਂ ਗੱਲਾਂ ਵੀ ਸਾਂਝੀਆਂ ਕਰਨ ਲੱਗ ਪਏ ਸਾਂ। ਅਕਸਰ ਹੁੰਦੀਆਂ ਮੁਲਾਕਾਤਾਂ ਵਿੱਚੋਂ ਵਿਵਹਾਰਕਤਾ ਤੇ ਉਚੇਚ ਦਾ ਮਨਫੀ ਹੋਣਾ ਸੁਭਾਵਿਕ ਗੱਲ ਸੀ ਤੇ ਇਸ ਸੁਭਾਵਿਕਤਾ ਨੇ ਉਹ ਸਮਾਂ ਵੀ ਲੈ ਆਂਦਾ ਜਿਸ ਦਿਨ ਸਾਡੀ ਮੁਲਾਕਾਤ ਨਾ ਹੁੰਦੀ, ਮੈਨੂੰ ਆਪਣੇ ਵਜੂਦ ਵਿੱਚੋਂ ਕੁਝ ਮਨਫੀ ਹੋਇਆ ਮਹਿਸੂਸ ਹੋਣ ਲੱਗਦਾ। ਉਹ ਟਾਈਪ ਸੈਂਟਰ ਤੇ ਸਮਾਂ ਘੱਟ ਲਾਉਂਦੀ ਤੇ ਮੇਰੇ ਸਟੂਡੀਓ ਤੇ ਵੱਧ। ਛੋਟੀਆਂ-ਛੋਟੀਆਂ ਨਾ ਮੁੱਕਣ ਵਾਲੀਆਂ ਗੱਲਾਂ ਦਾ ਸਿਲਸਿਲਾ ਉਸ ਵੇਲੇ ਤੱਕ ਚੱਲਦਾ ਰਹਿੰਦਾ ਜਦੋਂ ਉਸ ਦੇ ਪਿੰਡ ਜਾਣ ਵਾਲੀ ਬੱਸ ਦਾ ਸਮਾਂ ਬਿਲਕੁਲ ਨੇੜੇ ਨਾ ਆ ਜਾਂਦਾ। ਇੱਕ ਦਿਨ ਇੱਕ ਦੂਜੇ ਵਿੱਚ ਗੁਆਚ ਕੇ ਅਸੀਂ ਇਹ ਵੀ ਭੁੱਲ ਗਏ ਸਾਂ ਕਿ ਕਿਸੇ ਮਹਾਨਗਰ ਵਿੱਚ ਨਹੀਂ, ਸਗੋਂ ਅਰਧ ਸ਼ਹਿਰੀ ਕਸਬੇ ਵਿੱਚ ਹੀ ਰਹਿ ਰਹੇ ਸਾਂ ਤੇ ਸਾਡੇ ਆਲੇ ਦੁਆਲੇ ਦੇ ਸਮਾਜਿਕ ਮਾਹੌਲ ਦਾ ਹਿਰਦਾ ਇੰਨਾ ਵਿਸ਼ਾਲ ਨਹੀਂ ਹੈ ਕਿ ਕੁਆਰੇ ਮੁੰਡੇ ਕੁੜੀ ਦਾ ਹਰ ਰੋਜ਼ ਇਸ ਤਰ੍ਹਾਂ ਮਿਲਣਾ ਆਸਾਨੀ ਨਾਲ ਸਵੀਕਾਰ ਕਰ ਲਵੇ। ਅਸੀਂ ਇਹ ਵੀ ਭੁੱਲ ਗਏ ਸਾਂ ਕਿ ਇਸ ਤਰ੍ਹਾਂ ਕਰਕੇ ਅਸੀਂ ਆਪਣੇ ਸਮੇਂ ਦੀਆਂ ਸਮਾਜੀ ਕੀਮਤਾਂ ਨੂੰ ਸਿੱਧੀ ਚੁਣੌਤੀ ਦੇ ਰਹੇ ਹਾਂ। ਅਸੀਂ ਇਸ ਗੱਲੋਂ ਵੀ ਅਵੇਸਲੇ ਸਾਂ ਕਿ ਜਾਤਾਂ ਪਾਤਾਂ ਦੇ ਵੱਡੇ ਪਾੜੇ ਵਾਲੇ ਸਮਾਜ ਵਿੱਚ ਸਾਨੂੰ ਇਹਨਾਂ ਭਾਵੁਕ ਜਿਹੀਆਂ ਮਿਲਣੀਆਂ ਦੀ ਕੀਮਤ ਚੁਕਾਉਣੀ ਔਖੀ ਹੋ ਜਾਵੇਗੀ। ਭਾਵੇਂ ਸਾਡੀਆਂ ਮਿਲਣੀਆਂ ਵਿੱਚ ਅਸੀਂ ਸਮਾਜ ਦਾ ਨਿਰਧਾਰਤ ਜਾਬਤਾ ਕਦੇ ਵੀ ਭੰਗ ਨਹੀਂ ਸੀ ਕੀਤਾ, ਪਰ ਨੇੜਲੇ ਸਮਾਜ ਨੂੰ ਤਾਂ ਇਹ ਗੱਲ ਵੀ ਨਹੀਂ ਸੀ ਭਾਉਂਦੀ ਕਿ ਘੰਟਾ ਜਾਂ ਅੱਧਾ ਘੰਟਾ ਇਕੱਲਿਆਂ ਬੈਠ ਕੇ ਕਵਿਤਾਵਾਂ ਕਹਾਣੀਆਂ ਦੀ ਗੱਲ ਕਰਦੇ ਰਹੀਏ। ਤੇ ਫਿਰ ਸਾਡੇ ਸਮਾਜਿਕ ਚੌਗਿਰਦੇ ਨੇ ਸਾਡੀਆਂ ਮਿਲਣੀਆਂ ਨੂੰ ਆਪਣੇ ਮਨ ਭਾਉਂਦੇ ਅਰਥ ਦੇ ਕੇ ਆਪਣੇ ਹਿੱਸੇ ਦਾ ਕੰਮ ਕਰ ਦਿੱਤਾ ਸੀ। ਸਟੂਡੀਓ ਦੇ ਨੇੜਲੀਆਂ ਦੁਕਾਨਾਂ ਵਾਲੇ ਅਕਸਰ ਮਜ਼ਾਕ ਕਰਨ ਦੇ ਬਹਾਨੇ ਟੌਂਚ ਕਰਦੇ, "ਅੱਜ ਕੱਲ੍ਹ ਤਾਂ ਕਾਟੋ ਫੁੱਲਾਂ ਤੇ ਖੇਡਦੀ ਐ।" ਮੈਂ ਹੱਸ ਕੇ ਟਾਲ ਦਿੰਦਾ, ਪਰ ਜਦੋਂ ਇੱਕ ਮਨਚਲੇ ਜਿਹੇ ਦੁਕਾਨਦਾਰ ਨੇ ਉਸ ਤੇ ਅਸ਼ਲੀਲ ਆਵਾਜ਼ਾਂ ਕੱਸਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਅਸੀਂ ਦੋਵੇਂ ਸੁਚੇਤ ਹੋ ਗਏ ਸਾਂ। ਹੁਣ ਉਹ ਹਫ਼ਤੇ ਵਿੱਚ ਇੱਕ ਅੱਧ ਵਾਰ ਹੀ ਮੇਰੇ ਸਟੂਡੀਓ ਤੇ ਆਉਂਦੀ ਤੇ 5-7 ਮਿੰਟ ਹੀ ਗੱਲਾਂ ਕਰਦੀ। "ਇਹਨਾਂ ਲੋਕਾਂ ਦੀ ਸੋਚ ਇਸ ਤੋਂ ਅਗਾਂਹ ਕਿਉਂ ਨਹੀਂ ਜਾਂਦੀ?" ਉਹ ਮੈਥੋਂ ਪੁੱਛਦੀ ਤੇ ਮੈਂ ਅਕਸਰ ਇਹ ਜਵਾਬ ਦੇ ਕੇ ਸੁਰਖਰੂ ਹੋ ਜਾਂਦਾ, "ਜਦੋਂ ਆਪਾਂ ਸੱਚੇ ਹਾਂ, ਸਾਨੂੰ ਕਿਸੇ ਦਾ ਕੀ ਡਰ?"
ਇਹ ਇੱਕ ਵੱਖਰਾ ਹਾਦਸਾ ਸੀ ਜਿਸ ਨੇ ਉਸ ਦੀ ਸੋਚ ਦੀ ਸਮਰੱਥਾ ਤੇ ਵੀ ਪ੍ਰਸ਼ਨ ਚਿੰਨ੍ਹ ਲਾ ਦਿੱਤਾ। ਇਹ ਹਾਦਸਾ ਕਦੇ ਵੀ ਨਾ ਵਾਪਰਦਾ ਜੇ ਮੈਂ ਉਸ ਨੂੰ ਆਪਣੇ ਇੱਕ ਲੇਖਕ ਦੋਸਤ ਨਾਲ ਨਾ ਮਿਲਾਇਆ ਹੁੰਦਾ। ਉਹ ਆਪਣੀ ਨਵੀਂ ਕਵਿਤਾ ਮੈਨੂੰ ਸੁਣਾ ਰਹੀ ਸੀ। ਮੇਰਾ ਉਹ ਦੋਸਤ ਵੀ ਉੱਥੇ ਆ ਗਿਆ। ਦੋਸਤ ਦਾ ਪਿੰਡ ਉਸ ਕੁੜੀ ਦੇ ਪਿੰਡ ਦੇ ਨੇੜੇ ਸੀ। ਉਹ ਮੈਨੂੰ ਬਾਈਪਾਸ ਕਰਕੇ ਆਪ ਉਸ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਨ ਲੱਗਾ ਤੇ ਉਹ ਉਸ ਨਾਲ ਜਾ ਕੇ ਨੇੜਲੇ ਕਵੀ ਦਰਬਾਰ ਵਿੱਚ ਹਾਜ਼ਰੀ ਵੀ ਭਰ ਆਈ। ਮੇਰੇ ਖੈਰਖਵਾਹ ਕਹਾਉਂਦੇ ਉਸ ਦੋਸਤ ਨੇ ਪਤਾ ਨਹੀਂ ਮੇਰੇ ਬਾਰੇ ਉਸ ਨੂੰ ਕੀ ਪੁੱਠੀ ਸਿੱਧੀ ਪੱਟੀ ਪੜ੍ਹਾਈ ਕਿ ਉਸ ਮੇਰੇ ਸਟੂਡੀਓ ਤੇ ਆਉਣਾ ਹੀ ਬੰਦ ਕਰ ਦਿੱਤਾ। ਉਹ ਮੈਥੋਂ ਦੂਰ ਹੋ ਗਈ ਤਾਂ ਮੈਂ ਵੀ ਵਿਆਕੁਲ ਤੇ ਬੇਚੈਨ ਰਹਿਣ ਲੱਗਾ। ਮੁੱਦਤਾਂ ਵਰਗਾ ਇੱਕ ਮਹੀਨਾ ਉਹ ਮੇਰੇ ਕੋਲ ਨਹੀਂ ਸੀ ਆਈ ਤਾਂ ਮੈਂ ਚਿੜਚਿੜੇ ਜਿਹੇ ਸੁਭਾਅ ਦਾ ਇੱਕ ਮਾਨਸਿਕ ਰੋਗੀ ਬਣ ਕੇ ਰਹਿ ਗਿਆ ਸਾਂ। ਮੈਨੂੰ ਆਪਣੇ ਉਸ ਦੋਸਤ ਤੇ ਗੁੱਸਾ ਤਾਂ ਬਹੁਤ ਆਉਂਦਾ, ਪਰ ਜੇ ਮੈਂ ਉਸ ਨਾਲ ਲੜਦਾ ਤਾਂ ਜਾਂ ਉਲਾਂਭਾ ਦਿੰਦਾ ਤਾਂ ਇਸ ਨਾਲ ਮੇਰੇ ਨਾਲ ਉਸ ਦੋਸਤ ਕੁੜੀ ਦੀ ਵੀ ਬਦਨਾਮੀ ਹੋਣੀ ਸੀ। ਉਹਨੀਂ ਦਿਨੀਂ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਪ੍ਰੀਤ ਸਿਧਾਂਤ ਪਿਆਰ ਕਬਜ਼ਾ ਨਹੀਂ ਪਹਿਚਾਣ ਹੈ ਦਾ ਵੀ ਮੈਂ ਉਪਾਸ਼ਕ ਸਾਂ। ਇਸ ਲਈ ਮੈਂ ਲੜ ਕੇ ਜਾਂ ਉਲਾਂਭਾ ਦੇ ਕੇ ਇਸ ਸਿਧਾਂਤ ਦੀ ਉਲੰਘਣਾ ਨਹੀਂ ਸੀ ਕਰਨਾ ਚਾਹੁੰਦਾ। ਇੱਕ ਦਿਨ ਉਹ ਅਸ਼ੋਪਲੇ ਪੈਰੀਂ ਮੇਰੇ ਕੋਲ ਆ ਖੜ੍ਹੀ ਸੀ। ਆਪਣੇ ਹੱਥ ਵਿੱਚ ਪਕੜਿਆ ਪੈਕਟ ਉਸ ਮੇਰੇ ਅੱਗੇ ਰੱਖ ਦਿੱਤਾ ਸੀ। ਕਿਹੜਾ ਕਾਰਨ ਸੀ, ਪੂਰੇ ਇੱਕ ਮਹੀਨੇ ਪਿੱਛੋਂ ਮੇਰੇ ਵੱਲ ਆਉਂਦੇ ਰਾਹ ਨੇ ਉਸ ਦੇ ਕਦਮਾਂ ਦੀ ਛਾਪ ਦੁਬਾਰਾ ਹਾਸਲ ਕਰ ਲਈ ਸੀ। ਉਸ ਦੇ ਆਉਣ ਦਾ ਕਾਰਨ ਮੈਂ ਉਸ ਦੀਆਂ ਅੱਖਾਂ ਵਿੱਚੋਂ ਲੱਭਣਾ ਚਾਹਿਆ, ਪਰ ਉਸ ਦੀਆਂ ਨਜ਼ਰਾਂ ਨੇ ਮੇਰੀਆਂ ਨਜ਼ਰਾਂ ਦਾ ਸਾਹਮਣਾ ਕਰਨਾ ਸਵੀਕਾਰ ਨਾ ਕੀਤਾ। ਇਹ ਤੁਹਾਡੀਆਂ ਕੁਝ ਕਿਤਾਬਾਂ ਨੇ, ਵਾਪਸ ਦੇਣ ਆਈ ਹਾਂ। ਉਸ ਪੈਕਟ ਵੱਲ ਇਸ਼ਾਰਾ ਕਰਦਿਆਂ ਆਪਣੇ ਆਉਣ ਦਾ ਮਕਸਦ ਵੀ ਸਪਸ਼ਟ ਕਰ ਦਿੱਤਾ ਸੀ। ਇਹ ਗੁਰਬਖਸ਼ ਸਿੰਘ ਪ੍ਰੀਤਲੜੀ ਸਮੇਤ ਨਾਮਵਰ ਲੇਖਕਾਂ ਦੀਆਂ ਕਿਤਾਬਾਂ ਸਨ ਜੋ ਮੈਂ ਉਸ ਨੂੰ ਸੁਚੇਤ ਪਾਠਕ ਸਮਝ ਕੇ ਬੜੇ ਵਿਸ਼ਵਾਸ ਨਾਲ ਉਸ ਨੂੰ ਭੇਂਟ ਕੀਤੀਆਂ ਸਨ। ਸ਼ਾਇਦ ਮੇਰੇ ਵੱਲੋਂ ਦਿੱਤੀਆਂ ਕਿਤਾਬਾਂ ਤੈਨੂੰ ਮੇਰੀ ਹੋਂਦ ਦਾ ਅਹਿਸਾਸ ਕਰਵਾਉਂਦੀਆਂ ਨੇ ਤੇ ਮੇਰੀ ਹੋਂਦ ਤੈਨੂੰ ਹੁਣ ਚੰਗੀ ਨਹੀਂ ਲੱਗਦੀ। ਕੋਈ ਹੋਰ ਜੋ ਆ ਗਿਆ ਤੇਰੀ ਜ਼ਿੰਦਗੀ ਵਿੱਚ। ਮੈਂ ਪ੍ਰੀਤਲੜੀ ਦੇ ਸਿਧਾਂਤ ਨੂੰ ਨਜ਼ਰ ਅੰਦਾਜ਼ ਕਰਕੇ ਫੁੱਟ ਪਿਆ ਸਾਂ। ਅਸਲ ਵਿੱਚ ਗੁੱਸਾ ਤਾਂ ਮੈਨੂੰ ਆਪਣੇ ਦੋਸਤ ਤੇ ਸੀ, ਪਰ ਨਿਕਲ ਉਸ ਤੇ ਗਿਆ ਸੀ। ਤੁਸੀਂ ਪੁਰਸ਼ ਹੋ ਤੇ ਮੈਂ ਔਰਤ ਹਾਂ। ਤੁਸੀਂ ਇਹ ਮਹਿਸੂਸ ਨਹੀਂ ਕਰ ਸਕਦੇ ਕਿ ਇਸਤਰੀ ਨੂੰ ਸਮਾਜ ਦੀਆਂ ਕਿਹੜੀਆਂ-ਕਿਹੜੀਆਂ ਬੰਦਸ਼ਾਂ ਸਵੀਕਾਰ ਕਰਨੀਆਂ ਪੈਂਦੀਆਂ ਨੇ। ਮੈਨੂੰ ਲੱਗਿਆ ਕਿ ਉਹ ਇਹ ਜਵਾਬ ਪਹਿਲਾਂ ਹੀ ਤਿਆਰ ਕਰਕੇ ਆਈ ਹੈ। ਜੇ ਤੂੰ ਆਪਣੇ ਔਰਤ ਹੋਣ ਦੇ ਸਹੀ ਅਰਥ ਜਾਣ ਲੈਂਦੀ ਤਾਂ ਸਾਰੇ ਪੁਰਸ਼ਾਂ ਤੇ ਇੱਕੋ ਹੀ ਇਲਜ਼ਾਮ ਲਾ ਕੇ ਆਪਣੇ ਆਪ ਵਿੱਚ ਸਿਮਟਣ ਦੀ ਕੋਸ਼ਿਸ਼ ਨਾ ਕਰਦੀ। ਮੇਰਾ ਗੁੱਸਾ ਅਜੇ ਵੀ ਸ਼ਾਂਤ ਨਹੀਂ ਸੀ ਹੋਇਆ। ਤੁਸੀਂ ਮੇਰੀ ਮਜਬੂਰੀ ਤਾਂ ਸਮਝਣੀ ਨਹੀਂ, ਸਿਰਫ ਆਪਣੀ ਹੀ ਗੱਲ ਕਰਨੀ ਹੈ।
ਮੇਰੇ ਤਲਖ ਬੋਲਾਂ ਦਾ ਉਸਨੇ ਵੀ ਕੁਝ ਤਲਖੀ ਨਾਲ ਹੀ ਜਵਾਬ ਦਿੱਤਾ ਤਾਂ ਮੇਰੀਆਂ ਅੱਖਾਂ ਵਿੱਚ ਰੋਹ ਬਲ ਪਿਆ ਸੀ ਤੇ ਮੈਂ ਉਹ ਕੁਝ ਬੋਲ ਗਿਆ ਸਾਂ ਜੋ ਮੇਰੇ ਬੋਲਣ ਦੇ ਅਧਿਕਾਰ ਖੇਤਰ ਵਿੱਚ ਵੀ ਨਹੀਂ ਸੀ। ਸ਼ਾਇਦ ਮੈਂ ਵੀ ਉਸ ਸਮੇਂ ਪਿਆਰ ਨੂੰ ਕਬਜ਼ਾ ਸਮਝਣ ਵਾਲੀ ਭਾਵਨਾ ਦੇ ਅਸਰ ਹੇਠ ਆ ਗਿਆ ਸਾਂ। ਮੈਂ ਤੇਰੇ ਵਿਚਾਰਾਂ ਤੇ ਤੇਰੀ ਸਾਦਗੀ ਵਿੱਚੋਂ ਇੱਕ ਅਸਾਧਾਰਨਤਾ ਲੱਭਣੀ ਚਾਹੀ ਸੀ, ਪਰ ਤੂੰ ਤਾਂ ਬਿਲਕੁਲ ਸਧਾਰਨ ਕੁੜੀ ਸਾਬਤ ਹੋਈ। ਵਾਰ-ਵਾਰ ਆਪਣੇ ਔਰਤ ਦੇ ਮਿਲਾਪ ਦੌਰਾਨ ਮੈਂ ਤੇ ਮੇਰੇ ਹੱਡ ਮਾਸ ਦੇ ਵਜੂਦ ਤੇ ਕਦੇ ਦਾਅਵਾ ਪੇਸ਼ ਕੀਤਾ ਹੋਵੇ? ਮੈਨੂੰ ਤਾਂ ਤੇਰੇ ਵਿਚਾਰਾਂ ਨਾਲ ਪਿਆਰ ਸੀ, ਹੁਣ ਮੈਨੂੰ ਤੇਰੇ ਨਾਲ ਤੋੜ ਵਿਛੋੜਾ ਹੋਣ ਦਾ ਦੁੱਖ ਵੀ ਨਹੀਂ। ਤੇਰੇ ਵਰਗੀ ਸਧਾਰਨ ਕੁੜੀ ਨਾਲ ਮੈਂ ਕੋਈ ਰਿਸ਼ਤਾ ਰੱਖਣਾ ਵੀ ਨਹੀਂ ਚਾਹੁੰਦਾ। ਗੁੱਸੇ ਵਿੱਚ ਮੈਂ ਕਹਿ ਤਾਂ ਬੈਠਾ ਸਾਂ, ਪਰ ਬਾਅਦ ਵਿੱਚ ਮੈਂ ਆਪਣੇ ਆਪ ਨੂੰ ਫਿਟਕਾਰ ਵੀ ਪਾਈ ਸੀ। ਇਹਨਾਂ ਕੌੜੇ ਬੋਲਾਂ ਦਾ ਅੱਜ ਤੱਕ ਵੀ ਮੇਰੇ ਮਨ ਵਿੱਚ ਪਛਤਾਵਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਿਮ ਆਏ ਸਨ। ਉਹ ਕੁਝ ਨਹੀਂ ਸੀ ਬੋਲੀ, ਬਸ ਚੁੱਪਚਾਪ ਵਾਪਸ ਮੁੜ ਗਈ ਸੀ। ਉਸ ਦੀਆਂ ਹੰਝੂ ਭਰੀਆਂ ਅੱਖਾਂ ਮੇਰੇ ਜ਼ਿਹਨ ਵਿੱਚ ਡੂੰਘੀਆਂ ਉਤਰ ਗਈਆਂ ਸਨ। ਮੈਂ ਆਪਣੇ ਵੱਲੋਂ ਬੋਲੇ ਤਲਖ ਸ਼ਬਦਾਂ ਦਾ ਪਸ਼ਚਾਤਾਪ ਕਰਨਾ ਚਾਹੁੰਦਾ ਸਾਂ, ਪਰ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਕੰਮ ਕਿਵੇਂ ਕਰਾਂ। ਮੈਨੂੰ ਯਕੀਨ ਨਹੀਂ ਸੀ ਆ ਰਿਹਾ ਜਦੋਂ 2-3 ਮਹੀਨੇ ਬਾਅਦ ਮੈਂ ਫਿਰ ਉਸ ਨੂੰ ਆਪਣੇ ਕੋਲ ਖੜੇ ਹੋਏ ਵੇਖਿਆ ਸੀ। ਮੈਂ ਹੱਸ ਕੇ ਉਸ ਦਾ ਸਵਾਗਤ ਕੀਤਾ। 2 ਮਹੀਨੇ ਪਹਿਲਾਂ ਹੋਈ ਤਲਖੀ ਨੂੰ ਭੁੱਲ ਕੇ ਅਸੀਂ ਫਿਰ ਪੁਰਾਣਾ ਮਾਹੌਲ ਸਿਰਜ ਲਿਆ ਸੀ। ਫਿਰ ਨਿੱਕੀਆਂ ਨਿੱਕੀਆਂ ਗੱਲਾਂ ਤੇ ਗਿਲੇ ਸ਼ਿਕਵੇ ਕੀਤੇ ਸਨ। ਉਸ ਸਾਡੇ ਵਿਚਕਾਰ ਦਰਾਰ ਪਾਉਣ ਵਾਲੇ ਦੋਸਤ ਦੀ ਇੱਕ ਕਮੀਨੀ ਹਰਕਤ ਬਾਰੇ ਵੀ ਦੱਸਿਆ ਸੀ। ਹੁਣ 10-15 ਦਿਨੀਂ ਉਹਦੇ ਕਦਮ ਉਸ ਨੂੰ ਮੇਰੇ ਵੱਲ ਹੀ ਲੈ ਆਉਂਦੇ। ਹੁਣ ਅਸੀਂ ਪਹਿਲਾਂ ਵਾਂਗ ਆਲੇ ਦੁਆਲੇ ਦੇ ਸਮਾਜ ਤੋਂ ਬੇਖਬਰ ਨਹੀਂ ਸਾਂ ਤੇ ਸਾਡੀਆਂ ਮਿਲਣੀਆਂ ਵੀ ਥੋੜ੍ਹੀਆਂ ਚਿਰਜੀਵੀਆਂ ਤੇ ਸੰਕੋਚਵੀਆਂ ਹੋ ਗਈਆਂ ਸਨ, ਪਰ ਫਿਰ ਵੀ ਸਮਾਜ ਦਾ ਕਹਿਰ ਸਾਡੇ ਤੇ ਹੋਣੀ ਬਣ ਟੁੱਟ ਪਿਆ ਸੀ। ਉਹ ਕਈ ਦਿਨਾਂ ਤੋਂ ਮੇਰੇ ਵੱਲ ਨਹੀਂ ਸੀ ਆ ਰਹੀ। ਮੇਰੀ ਬੇਚੈਨੀ ਉਹਦੇ ਪਿੰਡ ਵੱਲੋਂ ਆਉਣ ਵਾਲੀ ਹਵਾ ਤੋਂ ਵੀ ਉਹਦੀ ਸੁੱਖ ਸਾਂਦ ਪਤਾ ਲੈਣਾ ਲੋਚਦੀ ਸੀ। ਇੱਕ ਦਿਨ ਉਸ ਦੀ ਸੁੱਖ ਸਾਂਦ ਦੀ ਥਾਵੇਂ ਇੱਕ ਗੁਆਂਢੀ ਦੁਕਾਨਦਾਰ ਨੇ ਉਸ ਬਾਰੇ ਬਹੁਤ ਹੀ ਮਨਹੂਸ ਤੇ ਅਸਹਿ ਖਬਰ ਲਿਆ ਦਿੱਤੀ ਸੀ। ਜਿਹੜੀ ਕੁੜੀ ਤੇਰੇ ਕੋਲ ਆਉਂਦੀ ਹੁੰਦੀ ਸੀ, ਉਹਨੇ ਆਪਣੇ ਆਪ ਤੇ ਮਿੱਟੀ ਦਾ ਤੇਲ ਪਾ ਲਿਆ ਸੀ। ਇਸ ਤੋਂ ਪਹਿਲਾਂ ਕਿ ਉਹ ਆਪਣੇ ਆਪ ਨੂੰ ਅੱਗ ਦੀਆਂ ਲਪਟਾਂ ਦੇ ਹਵਾਲੇ ਕਰਦੀ, ਉਸ ਦੀ ਵਿਧਵਾ ਮਾਂ ਦੀਆਂ ਚੀਕਾਂ ਨੇ ਸਾਰਾ ਪਿੰਡ ਇਕੱਠਾ ਕਰਕੇ ਉਸ ਦੀ ਜਾਨ ਬਚਾ ਲਈ। ਸੁਣ ਕੇ ਮੇਰੇ ਸਰੀਰ ਵਿੱਚੋਂ ਜਿਵੇਂ ਸੀਤ ਹੀ ਨਿਕਲ ਗਿਆ ਸੀ। ਮੇਰਾ ਗੁਆਂਢੀ ਦੁਕਾਨਦਾਰ ਮੈਨੂੰ ਇਸ ਗੱਲੋਂ ਵੀ ਸੁਚੇਤ ਕਰ ਗਿਆ ਸੀ ਕਿ ਕੁੜੀ ਮੇਰੇ ਕੋਲ ਆਉਂਦੀ ਜਾਂਦੀ ਰਹੀ ਹੈ, ਇਸ ਲਈ ਮੈਂ ਆਪਣਾ ਵੀ ਬਚਾਅ ਰੱਖਾਂ।
ਮੇਰੀ ਬੇਚੈਨੀ ਅੱਤ ਤੇ ਪਹੁੰਚ ਗਈ ਜਦੋਂ ਮੈਨੂੰ ਉਸ ਵੱਲੋਂ ਆਪਣੇ ਤੇ ਮਿੱਟੀ ਦੇ ਤੇਲ ਪਾਉਣ ਦਾ ਅਸਲ ਕਾਰਨ ਪਤਾ ਲੱਗਾ। ਕਿਸੇ ਸਮਾਜ ਸੁਧਾਰਕ ਨੇ ਜਵਾਨ ਮੁੰਡੇ ਕੁੜੀ ਦੀ ਮਿਲਣੀ ਦੇ ਪ੍ਰਚਲਿਤ ਅਰਥ ਉਸ ਦੇ ਵੱਡੇ ਵੀਰ ਨੂੰ ਸਮਝਾ ਦਿੱਤੇ ਸਨ ਤੇ ਫਿਰ ਘਰ ਵਿੱਚ ਵਧੀ ਤਲਖੀ ਇਸ ਵੱਡੀ ਘਟਨਾ ਦਾ ਰੂਪ ਧਾਰਨ ਕਰ ਗਈ ਸੀ। ਹੋ ਸਕਦਾ ਹੈ ਕਿ ਮੇਰੇ ਉਸ ਲੇਖਕ ਦੋਸਤ ਦਾ ਵੀ ਇਸ ਵਿੱਚ ਸਿੱਧਾ ਜਾਂ ਅਸਿੱਧਾ ਦਖਲ ਹੋਵੇ। ਮੈਂ ਮਿਰਜ਼ਾ, ਰਾਂਝਾ ਜਾਂ ਪੁੰਨੂ ਨਹੀਂ ਸਾਂ, ਸਗੋਂ ਨਿਮਨ ਮੱਧ ਵਰਗ ਵਿੱਚ ਜਨਮਿਆ ਇੱਕ ਉੱਭਰਦਾ ਲੇਖਕ ਸਾਂ। ਇਸ ਲਈ ਮੈਂ ਉਸ ਸਮੇਂ ਹੀ ਉਸ ਨੂੰ ਕਦੇ ਨਾ ਮਿਲਣ ਦਾ ਅਸਹਿ ਫੈਸਲਾ ਕਰ ਲਿਆ ਸੀ। ਭਲਾ ਲੋਕਾਂ ਦੀ ਜ਼ੁਬਾਨ ਵੀ ਕਿਸੇ ਫੜੀ ਹੈ ਕਿਸੇ ਨੇ? ਇਹ ਭਾਵੁਕ ਕੁੜੀ ਕਦੇ ਵੀ ਕੁਝ ਕਰ ਸਕਦੀ ਸੀ। ਉਸ ਦਿਨ ਤੋਂ ਬਾਅਦ ਨਾ ਤਾਂ ਉਹ ਮੇਰੇ ਸਟੂਡੀਓ ਆਈ ਤੇ ਨਾ ਹੀ ਮੈਂ ਉਸ ਨੂੰ ਕਦੇ ਮਿਲਣ ਦੀ ਲੱਭਤ ਦੀ ਕੋਸ਼ਿਸ਼ ਕੀਤੀ। ਜਦੋਂ ਪਿਆਰ ਦੇ ਲਾਲ ਗੁਆਚ ਹੀ ਗਏ ਸਨ ਤਾਂ ਮਿੱਟੀ ਫਰੋਲ ਕੇ ਵੀ ਕਰਨ ਦਾ ਵੀ ਕੀ ਫਾਇਦਾ? ਇਸ ਘਟਨਾ ਨੂੰ ਵਾਪਰਿਆ ਅੱਧੀ ਸਦੀ ਲੰਘ ਚੁੱਕੀ ਹੈ, ਪਰ ਫਿਰ ਵੀ ਕਦੇ ਕਦਾਈਂ ਦਿਲ ਦੇ ਕਿਸੇ ਨਰਮ ਕੋਨੇ ਵਿੱਚੋਂ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਮੈਂ ਇੱਕ ਨਵੀਂ ਕਵਿਤਾ ਲਿਖੀ ਹੈ, ਨਜ਼ਰ ਮਾਰ ਲਈਂ।
सांझ सवेरे, फिर भी कभी।